ਮੈਂ ਸੂਬੇਦਾਰ ਗੁਰਮੀਤ ਸਿੰਘ ਪੰਡਾਲ, ਜੋ ਕਿ ਪਿਛਲੇ ਵੀਹ ਸਾਲਾਂ ਤੋਂ ਧੰਨ ਬਾਬਾ ਸਾਹਿਬ ਦਿੱਤਾ ਦੇ ਦਰ ਦੀ ਸੇਵਾ ਸੰਭਾਲ ਕਰ ਰਿਹਾ ਹਾਂ। ਇਹ ਸਾਰਾ ਸਹਿਯੋਗ ਇਸ ਇਲਾਕੇ ਦੀ ਸੰਗਤਾਂ ਦੇ, ਐਨ ਆਰ I ਵੀਰਾਂ, ਇਲਾਕੇ ਦੀ ਸੰਗਤ ਸਦਕਾ ਇਸ ਗੁਰਦੁਆਰੇ ਨੂੰ ਸ਼ੁਰੂਆਤ ਤੋਂ ਲੈ ਕੇ ਅੱਜ ਤੱਕ ਇਸ ਮੰਜ਼ਿਲ ਤੱਕ ਪਹੁੰਚਾਇਆ ਹੈ।
ਠੀਕ ਹੈ। ਆਹ ਤਿੰਨ ਦਿਨਾਂ ਦਾ ਮੇਲਾ ਹੈ ਤੇ ਕਿੰਨੀ ਤਰੀਕ ਨੂੰ ਸ਼ੁਰੂ ਹੋਇਆ ਹੈ, ਕਿੰਨੀ ਤਰੀਕ ਨੂੰ ਚੱਲ ਚੱਲਦਾ ਰਹੇਗਾ ਇਹ?
ਅੱਜ ਦਾ ਜੋ ਜੋੜ ਮੇਲਾ ਅਸੀਂ ਮਨਾ ਰਹੇ ਹਾਂ, ਧੰਨ ਬਾਬਾ ਸਾਹਿਬ ਦਿੱਤਾ ਜੀ ਦਾ ਜੋ ਸਾਲਾਨਾ ਬਰਸੀ ਹੈ, ਇੱਕ ਸੌ ਸਤਾਨਵੇਂ ਸਾਲ ਸਾਲਾਨਾ ਬਰਸੀ ਦੇ ਮੁੱਖ ਨੂੰ ਮੱਦੇਨਜ਼ਰ ਰੱਖਦੇ ਹੋਏ ਸੰਗਤਾਂ ਇਹ ਬੜੀ ਧੂਮਧਾਮ ਨਾਲ ਮਨਾਉਂਦੀਆਂ ਨੇ ਬਾਬਾ ਜੀ ਦੀ ਯਾਦ ਦੇ ਵਿੱਚ, ਕਿਉਂਕਿ ਉਹਨਾਂ ਨੇ ਇਸ ਸਥਾਨ ਤੇ ਆ ਕੇ ਬਹੁਤ ਤਪ ਤਪੱਸਿਆ ਕੀਤੀ, ਜਿਸ ਦਾ ਫਲ ਇਸ ਇਲਾਕੇ ਦੇ ਵਿੱਚ ਅੱਜ ਇਹ ਸੱਤ ਮੰਜ਼ਿਲਾ ਗੁਰਦੁਆਰਾ ਸਾਨੂੰ ਦਿਖਾ ਰਿਹਾ ਹੈ ਕਿ ਬਾਬਾ ਜੀ ਦੀ ਤਪੱਸਿਆ ਸਦਕਾ ਹੀ ਇਹ ਸਭ ਕੁਛ ਹੈ।
ਹਾਂਜੀ। ਠੀਕ ਹੈ।
ਜੋ ਮੰਗੇ ਠਾਕਰ ਆਪਣੇ ਸੇ ਸੋਈ ਸੋਈ ਦੇ। ਜੋ ਵੀ ਪ੍ਰਾਣੀ ਇੱਥੇ ਆ ਕੇ ਮੰਗਦਾ ਹੈ, ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬਾਬਾ ਜੀ ਦੀ ਬੜੀ ਅਪਾਰ ਕਿਰਪਾ ਵਾ, ਸੰਗਤਾਂ ਹੁੰਮ ਹੁਮਾ ਕੇ ਇੱਥੇ ਆਉਂਦੀਆਂ ਨੇ। ਇਸ ਸਮਾਗਮ ਦੇ ਵਿੱਚ ਵੀ ਸੰਗਤਾਂ ਆਪਣੇ ਮਨੋਂ ਤਨੋਂ ਧਨੋਂ ਸੇਵਾ ਨਿਭਾ ਕੇ ਆਪਣੇ ਜੀਵਨ ਸਫਲ ਕਰਦੀਆਂ।
ਠੀਕ ਹੈ। ਗੱਲ ਕਰੀਏ ਆਪਾਂ ਜੇ ਸੰਗਤਾਂ ਦੀ, ਤੇ ਸੰਗਤਾਂ ਵਾਸਤੇ ਕੀ ਕੀ ਪ੍ਰਬੰਧ, ਕੀ ਕੀ ਉਪਰਾਲੇ?
ਸੰਗਤਾਂ ਦੇ ਵਾਸਤੇ ਸਭ ਤੋਂ ਵੱਡਾ ਪ੍ਰਬੰਧ ਹੈ ਕਿ ਲੰਗਰ ਤਾਂ ਅਸੀਂ ਘਰਾਂ 'ਚ ਵੀ ਖਾਂਦੇ ਹਾਂ ਤੇ ਹਮੇਸ਼ਾ ਹੀ ਹਰ ਜਗ੍ਹਾ ਜਗ੍ਹਾ ਜਾ ਕੇ ਲੰਗਰਾਂ ਦੇ ਨਾਲ ਜੁੜੇ ਹਾਂ। ਅੱਜ ਦੀ ਜਿਹੜੀ ਪਰੰਪਰਾ ਹੈ, ਜਿੱਥੇ ਗੁਰੂ ਦੀ ਸ਼ਬਦ ਦਾ ਲੰਗਰ ਹੈ, ਉੱਥੇ ਗੁਰੂ ਦੇ ਲੰਗਰ ਵੀ ਨਾਲ ਨਾਲ ਚੱਲਦੇ ਨੇ। ਲੇਕਿਨ ਸਾਡਾ ਮੁੱਖ ਨਿਸ਼ਾਨਾ ਜੋ ਹੈ, ਸੰਗਤਾਂ ਨੂੰ ਵੱਧ ਤੋਂ ਵੱਧ ਸੰਤਾਂ ਮਹਾਂਪੁਰਸ਼ਾਂ ਦੇ, ਗੁਰੂ ਸਾਹਿਬਾਨਾਂ ਤੇ ਪੂਰਨੇ ਤੇ ਚਲਾ ਕੇ ਇੱਥੇ ਕੁਛ ਨਾ ਕੁਛ ਜੀਵਨ ਸਫਲ ਕਰਨ ਦੇ ਰਸਤੇ ਤੇ ਚਲਾਉਣਾ, ਜਿਸ ਦੀ ਖਾਤਰ ਅਸੀਂ ਕੀਰਤਨ ਦਰਬਾਰ, ਢਾਡੀ ਜਥੇ, ਹੋਰ ਤਰ੍ਹਾਂ ਤਰ੍ਹਾਂ ਦੇ ਕਥਾਵਾਚਕ ਇੱਥੇ ਮੰਗਾ ਕੇ ਸੰਗਤਾਂ ਨੂੰ ਗੁਰੂ ਸ਼ਬਦ ਬਾਣੀ ਦੇ ਨਾਲ ਜੋੜਦੇ।
ਠੀਕ ਹੈ। ਆਪਾਂ ਇੱਕ ਟੂਰਨਾਮੈਂਟ ਵੀ ਸੀ, ਕਬੱਡੀ ਟੂਰਨਾਮੈਂਟ, ਤੇ ਤੁਸੀਂ ਦੱਸ ਰਹੇ ਕਿਸੇ ਕਾਰਨ ਕੈਂਸਲ।
ਬਾਬਾ ਜੀ ਦਾ ਟੂਰਨਾਮੈਂਟ ਹਰ ਸਾਲ ਕਰਾਇਆ ਕਰਦੇ ਸੀਗੇ, ਲੇਕਿਨ ਇੱਕ ਇਸ ਸਾਲ ਮੌਕੇ ਦੇ ਹਾਲਾਤ ਇਸ ਤਰ੍ਹਾਂ ਹੋ ਗਏ ਕਿ ਆਲੇ ਦੁਆਲੇ ਦੇ ਹੜ੍ਹ ਆਉਣ ਦੇ ਕਾਰਨ ਲੋਕ ਬੜੇ ਅਹ, ਦੁੱਖ ਦੇ ਮਾਹੌਲ ਵਿੱਚ ਸੀ। ਅਸੀਂ ਨਹੀਂ ਚਾਹੁੰਦੇ ਕਿ ਦੁਖੀ ਲੋਕਾਂ ਨੂੰ ਅਸੀਂ ਖੁਸ਼ੀਆਂ ਮਨਾਈਏ, ਸਾਡੇ ਆਂਢ ਗੁਆਂਢ ਦੁਖੀ ਹੋਣ। ਉਹ ਜੋ ਪੈਸਾ ਆਏਗਾ, ਅਸੀਂ ਉਹਨਾਂ ਦੀ ਮਦਦ, ਇਸ ਪੈਸੇ ਨਾਲ ਹੜ੍ਹ ਪੀੜਤਾਂ ਦੀ ਮਦਦ ਕਰਾਂਗੇ।
ਠੀਕ ਹੈ। ਹੜ੍ਹ ਪੀੜਤ ਵਿੱਚ ਵੀ ਵੇਖਿਆ ਕਿ ਜਗ੍ਹਾ ਜਗ੍ਹਾ ਨੌਜਵਾਨ ਜਾ ਰਹੇ ਆ, ਖਾਲੀ ਆਪਣਾ ਟਰਾਲੀਆਂ ਲੈ ਕੇ ਜਾ ਰਹੇ ਆ, ਸੇਵਾ ਬਹੁਤ ਕਰ ਰਹੇ ਆ। ਤੁਸੀਂ ਇਹ ਸਾਰੇ ਨੌਜਵਾਨ ਪੀੜ੍ਹੀ ਨੂੰ ਆਪਣਾ ਸੰਦੇਸ਼ ਕੀ ਦੇਣਾ ਚਾਹੋਗੇ?
ਸਾਡੇ ਪਿੰਡਾਂ ਦੇ ਵਿੱਚ ਜਿੱਦਾਂ ਹੜ੍ਹ ਦੀ ਸਮੱਸਿਆ ਆਈ ਸੀਗੀ, ਬੰਨ ਨੂੰ ਦੁਬਾਰਾ ਰਿਪੇਅਰਿੰਗ ਕਰਾਉਣ ਵਾਸਤੇ ਮਿੱਟੀ ਦੀ ਲੋੜ ਸੀ। ਸਾਡੇ ਇਹਨਾਂ ਸਾਰੇ ਪਿੰਡਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਮਿੱਟੀ ਦੀ ਅੰਦਰ ਭਰ ਭਰ ਉੱਥੇ ਪਹੁੰਚਾਈਆਂ, ਉਹ ਸਾਨੂੰ ਦੁਬਾਰਾ ਰਿਪੇਅਰ ਕੀਤਾ। ਇਹ ਸਾਰੀ ਸੰਗਤ ਦਾ ਬਹੁਤ ਵੱਡਾ ਉਪਰਾਲਾ ਵਾ।
ਠੀਕ ਹੈ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਆਪਣਾ ਕੀ ਮੈਸੇਜ?
ਸਾਡਾ ਤਾਂ ਅੱਜਕੱਲ੍ਹ ਦੀ ਨੌਜਵਾਨੀ ਸਭ ਤੋਂ ਇਹ ਕਹਿਣਾ ਹੈ, ਭਾਈ ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਬਾਣੀ ਤੇ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰੋ। ਜਿੱਥੇ ਸੰਸਾਰ ਦੇ ਕਾਰਜਾਂ ਨੂੰ ਅਸੀਂ ਕਰਦੇ ਹਾਂ, ਇਹ ਜੋ ਕਾਰਜ ਜਿੱਦਾਂ ਮਰਜ਼ੀ ਅਸੀਂ ਉੱਪਰ ਮੰਜ਼ਿਲਾਂ ਤੱਕ ਪਹੁੰਚ ਜਾਈਏ। ਸਾਡੇ ਬੱਚੇ ਵਿਦੇਸ਼ਾਂ 'ਚ ਗਏ ਨੇ, ਬੜਾ ਧਨ ਕਮਾਇਆ, ਪਰ ਧਨ ਤੋਂ ਸਾਥ ਜਾਣਾ ਨਹੀਂ। ਮਹਾਰਾਜ ਦਾ ਫਰਮਾਨ ਹੈ, ਸਾਥ ਨ ਚੱਲੇ ਬਿਨ ਭਜਨ ਭਿਖਿਆ ਸਗਲੀ ਸਾਰ, ਹਰ ਹਰ ਨਾਮ ਕਮਾਵਣਾ ਨਾਨਕ ਇਹ ਧਨ ਸਾਰ। ਭਾਈ ਅਸਲੀ ਜੋ ਧਨ ਹੈ ਉਹ ਪਰਮੇਸ਼ਰ ਦਾ ਨਾਮ ਹੈ। ਸਾਨੂੰ ਬੱਚਿਆਂ ਨੂੰ ਇਸੇ ਉਪਦੇਸ਼ ਦੇ, ਬੱਚਿਓ ਬਾਣੀ ਨਾਲ ਜੁੜੋ, ਬਾਣੀ ਨਾਲ ਜੁੜ ਕੇ ਆਪਣੇ ਜੀਵਨ ਸਫਲ ਕਰੋ।
ਬਾਬੂ ਜੀ, ਇਸ ਗੁਰਦੁਆਰਾ ਸਾਹਿਬ ਦਾ ਕੀ ਨਾਮ ਆ, ਪਿੰਡ ਦਾ ਕੀ ਨਾਮ?
ਇਸ ਗੁਰਦੁਆਰੇ ਦਾ ਨਾਮ ਬਾਬਾ ਸਾਹਿਬ ਦਿੱਤਾ ਜੀ ਦੇ ਨਾਂ ਤੇ ਗੁਰਦੁਆਰਾ ਦਾ। ਬਾਬਾ ਸਾਹਿਬ ਦਿੱਤਾ ਜੀ ਨੇ ਇਸ ਸਥਾਨ ਤੇ ਦਸ ਸਾਲ ਤਪ ਕੀਤਾ ਔਰ ਉਹਨਾਂ ਦੇ ਨਾਂ ਤੇ ਇਹ ਗੁਰਦੁਆਰਾ ਸਾਹਿਬ ਹੈ। ਇਸ ਗੁਰਦੁਆਰੇ ਦੀ ਜੋ ਸੇਵਾ ਵਾ, ਸਾਰੇ ਇਲਾਕੇ ਦੀ ਸੰਗਤ ਨੇ ਇੱਕ ਪਰਸਨਲ ਕਮੇਟੀ ਬਣਾਈ ਹੋਈ ਹੈ, ਜਿਹੜੀ ਕਿ ਸਾਰੇ ਰਲ ਕੇ ਇਸ ਦੀ ਸੇਵਾ ਨਿਭਾ ਰਹੇ ਨੇ।
ਤੁਸੀਂ ਸਾਡੇ ਚੈਨਲ ਰਾਹੀਂ ਜਿਹੜੇ ਐਨ ਆਰ ਆਈ ਭਰਾ ਵੇਖ ਰਹੇ ਆ ਬਾਹਰ, ਤੁਸੀਂ ਉਹਨਾਂ ਨੂੰ ਆਪਣਾ ਕੀ ਮੈਸੇਜ?
ਐਨ ਆਰ ਵੀਰਾਂ ਨੂੰ ਅਸੀਂ ਇਹੋ ਬੇਨਤੀ ਕਰਾਂਗੇ, ਭਾਈ ਜਦੋਂ ਤੁਸੀਂ ਸੇਵਾ ਭੇਜਣੀ ਹੈ, ਸਹੀ ਸਥਾਨ ਤੇ ਸੇਵਾ ਭੇਜਿਆ ਕਰੋ। ਕਿਸੇ ਦੇ ਕਹਿਣ ਤੇ ਐਵੇਂ ਗਲਤ ਬੰਦੇ ਨੂੰ ਸੇਵਾ ਨਾ ਦਿਆ ਕਰੋ, ਤਾਂ ਜੋ ਲੋਕ ਉਹ ਸੇਵਾ ਦਾ ਨਜਾਇਜ਼ ਫਾਇਦਾ ਲੈਂਦੇ ਨੇ। ਜਿਵੇਂ ਕਿ ਹੜ੍ਹ ਪੀੜਤਾਂ ਨੂੰ ਸੇਵਾ ਭੇਜ ਰਹੇ ਨੇ, ਉੱਥੇ ਸੇਵਾ ਭੇਜੋ ਜਿੱਥੇ ਉਹ ਚੀਜ਼ ਦੀ ਲੋੜ ਹੈ। ਇਵੇਂ ਦੂਸਰੇ ਗਲਤ ਬੰਦੇ ਨੂੰ ਸੇਵਾ ਦੇ ਕੇ ਤੁਹਾਡਾ ਪੈਸਾ ਕਿਸੇ ਕੰਮ ਨਹੀਂ ਆਉਂਦਾ। ਗੁਰਦੁਆਰੇ 'ਚ ਸੇਵਾ ਭੇਜੋ ਜਿੱਥੇ ਜਿੱਥੇ ਲੋੜ ਹੈ। ਇਹ ਨਹੀਂ ਕਿ ਤੁਸੀਂ ਸੇਵਾ ਉਹ ਸੇਵਾ ਦਾ ਤੁਹਾਨੂੰ ਫਲ ਪ੍ਰਾਪਤ ਹੋਵੇ, ਕਿਉਂਕਿ ਸੇਵਾ ਕੀ ਇੱਕ ਜ਼ਰੂਰਤ ਹੈ। ਜਿਸ ਸਥਾਨ ਦੀ ਜ਼ਰੂਰਤ ਪੂਰੀ ਹੋਵੇ, ਉਹੀ ਸੇਵਾ ਹੁੰਦੀ ਹੈ।
ਬਾਬਾ ਜੀ, ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਧੰਨਵਾਦ।
Thank you, thank you ਵੀਰ, ਧੰਨਵਾਦ ਜੀ ਹੈ।